ਜਿਹੜਾ ਇਹ ਹਾਦਸਾ ਹੋਇਆ ਜੀ, ਇਹ ਹਾਦਸਾ ਹੋਇਆ ਸੀਗਾ ਪਿੰਡ ਲਾਲਿਆਂ ਵਾਲੀ ਆ। ਜਿਹੜੇ ਬਾਈ ਦਾ ਟਰੈਕਟਰ ਸੀਗਾ, ਇਹ ਬਾਈ ਦਾ ਪਿੰਡ ਸੀ ਭੰਮੇ ਕਲਾਂ, ਜ਼ਿਲ੍ਹਾ ਮਾਨਸਾ ਤੇ ਹਲਕਾ ਸਰਦੂਲਗੜ੍ਹ। ਇਹ ਵੱਡੇ ਰੋਡ ਤੋਂ ਨੇੜੇ ਪਿੰਡ ਪੈ ਜਾਂਦਾ ਜੀ, ਸਰਸਾ ਰੋਡ ਤੇ। ਜਿਹੜਾ ਇਹ ਟਰੈਕਟਰ ਆ ਨਾ ਸੋਨਾਲੀਕਾ ਦੋਸਤੋ 700, 2007 ਮਾਡਲ ਟਰੈਕਟਰ ਆ। ਇਹ ਬਾਈਆਂ ਦਾ ਪਰਿਵਾਰ ਦਾ ਇਹ ਟਰੈਕਟਰ ਹੈਗਾ। ਇਹਨਾਂ ਦੇ ਆਸਾਂ ਤੇ ਜਿਹੜਾ ਬਿਲਕੁਲ ਵੀ ਪਾਣੀ ਫਿਰ ਗਿਆ। ਜਿਹੜਾ ਸਵੇਰੇ 4 ਵਜੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਜਿਹੜੀਆਂ ਗੱਠਾਂ ਨੂੰ ਅੱਗ ਲੱਗੀ ਆ ਨਾ, ਉਹਦੇ ਕਾਰਨ ਇਹ ਟਰੈਕਟਰ ਜਿਹੜਾ ਮੱਚ ਕੇ ਤੇ ਇੱਕ ਟਰਾਲਾ ਸੀ ਜਮਾਂ ਸੁਆਹ ਹੋ ਗਿਆ। ਆਪਾਂ ਮਦਦ ਕਰਨੀ ਹੈ ਇਸ ਪਰਿਵਾਰ ਦੀ। ਮੈਂ ਸਕਰੀਨ ਤੇ ਇਹਨਾਂ ਦਾ number, Google Pay account number ਸਾਰਾ ਕੁਝ ਸ਼ੇਅਰ ਕਰੂੰਗਾ। ਤੁਹਾਡੇ ਅੱਗੇ ਮੈਂ ਹੱਥ ਬੰਨ੍ਹ ਕੇ ਹੀ ਬੇਨਤੀ ਕਰੂੰਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਆ, ਤਾਂ ਜੋ ਕਿਸੇ ਦਾਨੇ ਵੀਰ ਦਾ ਇਹਨਾਂ ਤੇ ਇੱਕ ਟਰਸਟ ਬਣੇ ਤੇ ਇਹਨਾਂ ਬਾਈਆਂ ਨੂੰ ਕੋਲੇ ਆ ਕੇ ਚਾਹੇ ਅਕਾਊਂਟ ਰਾਹੀਂ ਕਿਸੇ ਵੀ ਨਾਲ ਗੱਲਬਾਤ ਇਹਨਾਂ ਨਾਲ ਕਰਕੇ ਇਹਨਾਂ ਦਾ ਨੰਬਰ ਵੀ ਚਲਾਵਾਂਗੇ, ਇਹਨਾਂ ਨਾਲ ਗੱਲਬਾਤ ਕਰਕੇ ਹਾਦਸਾ ਪੁੱਛ ਕੇ ਫਿਰ ਇਹਨਾਂ ਦੇ ਅਕਾਊਂਟ ਦੇ ਵਿੱਚ ਜਿੱਦਾਂ ਵੀ ਹੋਈ ਹੈਲਪ, ਤੁਸੀਂ ਆਪਣੀ ਦਸਾਂ ਨਹੁੰ ਦੀ ਕਮਾਈ ਦੇ ਵਿੱਚੋਂ ਜਿੰਨੀ ਵੀ ਸ਼ਰਧਾ ਭਾਵਨਾ ਰੱਖਦੇ ਹੋਏ ਹੋ, ਕਿਉਂਕਿ ਮਜ਼ਦੂਰ ਪਰਿਵਾਰ ਨੇ ਇਹੀ ਗੱਲ ਦੱਸੀ ਸੀ, ਬੜੀਆਂ ਆਸਾਂ ਸੀਗੀਆਂ ਇਹ ਚੀਜ਼ ਤੇ, ਤੇ ਹੁਣ ਵੀ ਪੂਰੀ ਤਰ੍ਹਾਂ ਰੁਕ ਗਿਆ ਸਾਧਨ ਹੁਣ।
ਹਾਂ ਜੀ, ਰੁਕ ਗਿਆ।
ਇੱਕ ਤਾਂ ਬਾਈ ਦਿਲ ਨਾ ਛੋਟਾ ਕਰੋ ਹਨਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਇਦਾਂ ਦੇ ਦਾਨੀ ਵੀਰ ਨੇ ਵੀ ਜਿਹੜੀ ਆਪਣੀ ਮਦਦ ਹੋਊਗੀ। ਕੋਈ ਗੱਲ ਨਹੀਂ, ਵਾਹਿਗੁਰੂ ਆ। ਤੇ ਮੈਂ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਹ ਭਰਾ ਦੀ ਜ਼ਰੂਰ ਮਦਦ ਕਰੀਏ ਯਾਰ, ਕਿਉਂਕਿ ਗਰੀਬ ਪਰਿਵਾਰ ਹੈਗਾ। ਗਰੀਬ ਪਰਿਵਾਰ ਦੀ ਜਦੋਂ ਆਪਾਂ ਮਦਦ ਕਰਨੇ ਆ, ਕਿਉਂਕਿ ਜਿਹੜਾ ਦੀਵਾ ਸੀਗਾ ਇਸੇ ਸਹਾਰੇ ਚੱਲਦਾ ਸੀ, ਅੱਜ ਜਿਹੜਾ ਬੰਦ ਹੋ ਗਿਆ। ਤੇ ਮੇਰੇ ਨਾਲ ਸਾਰੇ ਇਹ ਭਰਾ ਨੇ, ਕਿਉਂਕਿ ਡੋਲੇ ਪਏ ਨੇ, ਆਪਦੇ ਸਾਧਨ ਨੂੰ ਦੇਖ ਕੇ ਕੌਣ ਨਹੀਂ ਡੋਲਦਾ। ਕਦੇ ਇਹ ਟਰੈਕਟਰ ਇੰਨਾ ਸੋਹਣਾ ਸੀਗਾ, ਕਿਉਂਕਿ ਅੱਜ ਇਹ ਜਿਹੜਾ ਮੱਚ ਕੇ ਵੀ ਜਮਾਂ ਕੰਗਾਲ ਹੋ ਗਿਆ। ਤਾਂ ਜਿਹੜੇ ਇਹ ਬਾਈ ਟਰੈਕਟਰ ਨਾਲ ਮੰਨ ਕੇ ਚੱਲੋ, ਇਹ ਆਪਦੀ ਮਿਹਨਤ ਦੀ ਲੈਤਾ ਸੀ ਕਿ ਕੀ ਗੱਲਬਾਤ ਸੀਗੀ?
ਇਹ ਵਿਆਜੂ ਪੈਸੇ ਚੱਕ ਕੇ ਲਿਆ ਜੀ, ਫੜ ਧੜ ਕੇ ਬਾਈ।
ਫੜ ਧੜ ਕੇ ਲੈ ਕੇ ਵੀ ਮੰਨ ਕੇ ਚੱਲੋ ਵੀ ਤੁਹਾਨੂੰ ਇਹ ਗੱਲ ਹੋਈ ਵੀ ਰੁਜ਼ਗਾਰ ਦਾ ਸਾਧਨ।
ਹਾਂ।
ਹੁਣ ਬਾਈ ਫਿਰ ਔਖਾ ਬਹੁਤ ਹੋ ਗਿਆ।
ਔਖਾ ਹੀ ਹੋ ਗਿਆ ਬਾਈ।
ਮੰਨ ਕੇ ਚੱਲੋ ਵੀ ਕਮੇਟੀਆਂ ਕਮੂਟੀਆਂ ਚੱਕ ਕੇ ਜਾਂ ਕਿਸ਼ਤਾਂ ਕੁਸ਼ਤਾਂ ਚੱਕ ਕੇ
ਹਾਂ, ਬਸ ਲੋਨ ਲੂਨ ਲੈ ਕੇ ਟਰੈਕਟਰ
ਇੱਥੇ ਲਿਆ ਸੀਗਾ। ਉਦੋਂ ਇਹਦੀ ਕੀਮਤ ਕਿੰਨੀ ਕੁ ਸੀ ਬਾਈ, ਉਦੋਂ ਟਰੈਕਟਰ ਜਦੋਂ ਲੈਤਾ ਸੀਗਾ?
ਉਦੋਂ 270 ਦਾ ਲਿਆ ਸੀ।
270 ਦਾ ਲੈਤਾ ਸੀ ਵੀ ਦੋ ਲੈ ਵੀ ਦੋਸਤੋ ਕਹਿੰਦੇ ਵੀ ਲੈ ਕੇ ਨਾ ਵਿਆਜੂ ਚੱਕ ਕੇ ਸਾਧਨ ਕਰਿਆ ਸੀ ਬਾਈ ਨੇ। ਅੱਜ ਤੁਹਾਡੇ ਸਾਹਮਣੇ ਆ, ਕੈਮਰਾ ਇੱਧਰ ਦੇਖੋ ਵੀ ਪੂਰੀ ਤਰ੍ਹਾਂ ਜਿਹੜਾ ਖਰਾਬ ਹੋ ਗਿਆ। ਜਿਹੜਾ ਟਰਾਲੇ ਦਾ ਬਾਈ ਰੈਂਟ ਦਿੰਦਾ ਸੀਗਾ। ਅੱਛਾ ਬਾਈ, ਟਰਾਲੇ ਦਾ ਹਾਦਸਾ ਕਿਵੇਂ, ਉਹ ਰੈਂਟ ਤੇ ਦੇ ਦਿੰਦੇ ਸੀ ਜਿਵੇਂ ਉਹ ਜਿਹੜੇ ਮਾਲਕ ਸੀ ਉਹਦੇ ਚੋਂ ਕਿਰਾਇਆ ਕੱਟ ਲੈਂਦੇ ਸੀ, ਤੁਹਾਨੂੰ ਇਹ ਦੇ ਦਿੰਦੇ ਸੀਗੇ। ਲੈ ਵੀ ਦੋਸਤੋ, ਕਿਉਂਕਿ ਇਸ ਬਾਈ ਦਾ ਜਿਹੜਾ ਪੂਰੀ ਤਰ੍ਹਾਂ ਜਿਹੜਾ ਦਿਲ ਹੈਗਾ ਨਾ, ਆਪਦੇ ਟਰੈਕਟਰ ਨੂੰ ਦੇਖ ਕੇ ਟੁੱਟਿਆ, ਥੱਕਿਆ ਹਾਰਿਆ ਬੈਠਾ। ਆਪਾਂ ਦੁਬਾਰੇ ਇਸ ਬਾਈ ਨੂੰ ਨਾ ਇੱਕ ਖੜਾ ਕਰਨਾ, ਕਿਉਂਕਿ ਪੰਜਾਬ ਆ ਨਾ, ਪੰਜਾਬੀਅਤ ਦੇ ਵਿੱਚ ਬਹੁਤ ਵੱਡੇ ਜਿਗਰੇ ਦਿਲ ਲਈ ਬੈਠੇ ਹੋ।
ਮੇਰੇ ਜਿੰਨੇ ਵੀ NRI ਭਰਾ ਨੇ ਬਾਹਰੋਂ, ਜਿੰਨੇ ਵੀ ਮੇਰੇ ਨਾਲ ਜੁੜਿਆ ਹੋਇਆ ਫੇਸਬੁੱਕ ਆਪਣਾ ਪਰਿਵਾਰ ਆ ਫੇਸਬੁੱਕ ਚਾਹੇ, ਉਹਨਾਂ ਦੀ ਆਪਾਂ ਮਦਦ ਕਰਨੀ ਆ। ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ ਤੇ ਇਹਨਾਂ ਦਾ ਅਕਾਊਂਟ ਨੰਬਰ ਵੀ ਦੇਵਾਂਗਾ ਮੈਂ ਸਕਰੀਨ ਤੇ। ਤੇ ਵੀਡੀਓ ਨੂੰ ਚੱਲਦੀ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਜਿਹੜਾ ਬਾਈ ਦਾ ਹਨਾ ਦਿਲ ਟੁੱਟਿਆ ਹੋਇਆ। ਬਾਈ ਇੱਥੇ ਆ ਕੇ ਤੁਹਾਡਾ ਰੋਣ ਲੱਗ ਜਾਂਦਾ ਵੀ ਹੋ ਜਾਂਦਾ, ਦੇਖਿਆ ਨਹੀਂ ਜਾਂਦਾ।
ਹੋਰ ਬਾਈ ਦੇਖਿਆ ਨਹੀਂ ਜਾਂਦਾ ਬਾਹਲਾ ਬੁਰਾ।
ਘਰ ਦੇ ਵੀ ਪਰੇਸ਼ਾਨ ਹੋਣਗੇ ਹਨਾ ਵੀ ਇਹ ਗੱਲਬਾਤ ਕਿਉਂ ਹੋਈ, ਇਦਾਂ ਹੋਇਆ ਨਾ। ਇਹ ਚੀਜ਼ਾਂ ਵੀ ਆਪਾਂ ਇਹਨਾਂ ਦਾ ਨੰਬਰ ਚਲਾਵਾਂਗੇ ਸਕਰੀਨ ਤੇ, ਜ਼ਰੂਰ ਮਦਦ ਕਰਨੀ ਆ ਯਾਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਕਿਉਂਕਿ ਜਿਹੜੀ ਅੱਗ ਆ ਨਾ ਹਜੇ ਤੱਕ ਵੀ ਇੱਧਰ ਟਰੈਕਟਰ ਚੱਲੀ ਜਾਂਦੇ ਨੇ, ਹਜੇ ਤੱਕ ਵੀ ਨਹੀਂ ਬੁਝੀ। ਇਹ ਬਾਈ ਦਾ ਜਿਹੜਾ ਟਰੈਕਟਰ ਆ ਨਾ ਜਮੀ ਮੱਚ ਕੇ ਸਵਾਹ ਹੋ ਗਿਆ। ਹੋਰ ਵੀ ਮਜ਼ਦੂਰ ਭਰਾ ਨੇ, ਆਪਾਂ ਉਹਨਾਂ ਨੂੰ ਵੀ ਮਿਲ ਕੇ ਲੈਂਦੇ ਆ। ਬਾਈ ਤੁਹਾਡੇ ਨਾਲ ਕੰਮ ਕਰਦੇ ਸੀ ਇਹ ਬਾਈ?
ਹਾਂ
ਤੁਹਾਡੇ ਨਾਲ ਕੰਮ ਕਰਦੇ ਸੀ ਬਾਈ?
ਹਾਂ ਹਾਂ
ਅੱਛਾ ਬਾਈ, ਤੁਹਾਡਾ ਏਰੀਆ ਕਿਹੜਾ ਬਾਈ, ਤੁਹਾਡਾ ਪਿੰਡ ਕਿਹੜਾ ਹੈਗਾ?
ਭੰਮੇ ਖੜੇ ਜੀ,
ਭੰਮੇ ਕਲਾਂ। ਬਾਈ ਤੁਹਾਡੇ ਨਾਲ ਹੀ ਕੰਮ ਕਰਦੇ ਸੀ ਬਾਈ?
ਨਾਲ ਹੀ ਕੰਮ ਕਰਦੇ।
ਠੀਕ ਆ ਬਾਈ। ਅੱਛਾ, ਉਦੋਂ ਤੁਸੀਂ ਮੌਕੇ ਤੇ ਕੋਈ ਵੀ ਨਹੀਂ ਸੀਗਾ ਉਦੋਂ ਇਹ?
ਮੌਕੇ ਤੇ ਹੈ ਹੀ ਨਹੀਂ ਸੀ।
ਮੌਕੇ ਤੇ ਹੈ ਹੀ ਨਹੀਂ ਸੀਗੀ। ਕਹਿੰਦੇ ਵੀ ਜਿਹੜੀ ਇਹ ਘਟਨਾ ਹੋਈ ਸੀ ਨਾ ਦੋਸਤੋ, ਉਹ ਸਵੇਰੇ 4 ਵਜੇ ਹੋਈ ਸੀ, ਕਿਉਂਕਿ ਪਤਾ ਨਹੀਂ ਲੱਗਿਆ ਸੀ, ਅਚਾਨਕ ਅੱਗ ਜਿਹੜੀ ਪਈ ਸੀਗੀ। ਤੇ ਬਾਈਆਂ ਹੋਰਾਂ ਨੂੰ ਬਾਈ ਤੁਹਾਨੂੰ ਲੇਟ ਪਤਾ ਲੱਗਿਆ ਫਿਰ ਇਹ ਸਿਸਟਮ?
ਲੇਟ ਪਤਾ ਲੱਗਿਆ,
ਲੇਟ ਪਤਾ ਲੱਗਿਆ, ਉਦੋਂ ਤਾਂ ਇਹ ਮੱਚ ਮੁੱਚ ਗਿਆ ਸੀਗਾ ਹੈ।
ਮੱਚ ਗਏ, ਸਵਾਹ ਬਣ ਗਈ
ਅੱਛਾ, ਫਿਰ ਕੋਈ ਉਹ ਨਹੀਂ ਹੋਇਆ। ਕਹਿਣ ਦਾ ਭਾਵ ਵੀ ਜਿਹੜੀ ਸਵੇਰੇ ਸਵੇਰੇ ਅੱਗ ਲੱਗੀ ਸੀਗੀ ਜੀ, ਜਦੋਂ ਬਾਈਆਂ ਨੂੰ ਪਤਾ ਲੱਗਿਆ ਸੀਗਾ, ਸਾਰੇ ਭਰਾਵਾਂ ਨੂੰ ਪਤਾ ਲੱਗਿਆ, ਉਦੋਂ ਇਹ ਮੱਚ ਕੇ ਜਿਹੜਾ ਤੁਹਾਡੇ ਸਾਹਮਣੇ ਆ ਕੰਗਾਲ ਹੋ ਗਿਆ ਸੀਗਾ। ਤੇ ਬਾਈ ਇਹ ਗਰੀਬ ਪਰਿਵਾਰ ਸੀਗਾ ਜਮੀ?
ਗਰੀਬ ਪਰਿਵਾਰ ਹੀ।
ਠੀਕ ਹੈ ਜੀ, ਸਹੀ ਗੱਲ ਆ ਵੀ ਯਾਰ ਜਦੋਂ ਕੋਈ ਹਾਦਸਾ ਗਰੀਬ ਪਰਿਵਾਰ ਨਾਲ ਹੋ ਜੇ ਹਨਾ, ਕਹਿਣ ਦਾ ਭਾਵ ਆਪਣੀ ਰੀੜ੍ਹ ਦੀ ਹੱਡੀ ਆ ਜਿਹੜੀ ਉਹ ਜਮੀ ਬਹਿ ਜਾਂਦੀ ਆ, ਟੁੱਟ ਜਾਂਦੀ ਆ, ਖਤਮ ਹੋ ਜਾਂਦੀ ਆ।
ਹੂੰ ਖਤਮ ਹੋ ਜਾਣਾ
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਇਹਨਾਂ ਨੂੰ ਵੀ ਮੰਨ ਕੇ ਵੱਧ ਤੋਂ ਵੱਧ ਮਦਦ ਕਰੀਏ ਆਪਣੇ ਹਨਾ,
ਬਾਈ, ਇਹਦੀ ਮਦਦ ਹੋਣੀ ਚਾਹੀਦੀ ਬੱਚੇ ਦੀ ਪੂਰੀ
ਪੂਰੀ ਹੋਣੀ ਚਾਹੀਦੀ ਆ ਹਨਾ। ਕਹਿਣ ਦਾ ਭਾਵ ਜਦੋਂ ਦਾ ਇਹ ਟਰੈਕਟਰ ਦੇਖੀ ਜਾਂਦਾ ਬਾਈ ਨੂੰ ਹਨਾ, ਇਹ ਦਿਮਾਗੀ ਟੈਨਸ਼ਨ ਵੀ।
ਬਈ ਆਪਦਾ ਵੀ ਦਿਮਾਗ ਕੱਢਣ ਵਾਲਾ ਹੋ ਰਿਹਾ ਹੈਗਾ।
ਲੈ ਵੀ ਦੋਸਤੋ ਹਨਾ, ਬਾਈ ਦੇ ਵੀ ਅੱਖਾਂ 'ਚੋਂ ਪਾਣੀ ਆ ਗਿਆ, ਕਿਉਂਕਿ ਇੱਕ ਗਰੀਬ ਦਾ ਜਿਹੜਾ ਰੁਜ਼ਗਾਰ ਹੁੰਦਾਗਾ ਉਹੀ ਆਹ ਚੀਜ਼ ਬਣ ਕੇ ਹੋ ਜਾਣਾ। ਆਪਾਂ ਇਹਨਾਂ ਪਰਿਵਾਰ ਨੂੰ ਦੁਬਾਰੇ ਹੌਸਲਾ ਦੇਣਾ, ਕਿਉਂਕਿ ਪੰਜਾਬੀਅਤ ਪੰਜਾਬੀਆਂ ਦੇ ਵਿੱਚ ਬਹੁਤ ਵੱਡੇ ਜਿਗਰੇ ਲਈ ਫਿਰਦੇ ਹੋ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਗਰੀਬ ਪਰਿਵਾਰ ਦੀ ਆਪਾਂ ਦੁਬਾਰੇ ਆਸਾਂ ਤੇ ਆਪਾਂ ਉਤਰਨਾ, ਕਿਉਂਕਿ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਨੀ ਆ। ਆਪਾਂ ਪਿੰਡ ਇਹ ਇੱਥੇ ਜਿਹੜਾ ਮੰਨ ਕੇ ਚਲੋ ਗੱਠਾਂ ਦਾ ਨਾਮ ਸੀਗਾ, ਇਹ ਲਾਲਿਆਂ ਵਾਲੀ ਆ। ਪਿੰਡ ਬਾਈ ਤੁਹਾਡਾ ਭੰਮਾ ਗਾ ਜੀ?
ਹਾਂ, ਵੱਡੇ ਭੰਮੇ।
ਵੱਡੇ ਭੰਮਿਆਂ ਬਾਈਆਂ ਦਾ ਪਿੰਡ ਆ, ਜ਼ਿਲ੍ਹਾ ਮਾਨਸਾ, ਹਲਕਾ ਸਰਦੂਲਗੜ੍ਹ ਦੇ ਵਿੱਚ ਮੇਨ ਰੋਡ ਤੇ ਇਹ ਪਿੰਡ ਪੈ ਜਾਂਦਾ ਜੀ। ਤੇ ਬਾਈ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਜ਼ਰੂਰ ਮਦਦ ਤੋਂ ਮਦਦ ਬਾਈ, ਇੱਕ ਤਾਂ ਦਿਲ ਨਾ ਛੋਟਾ ਕਰੋ ਹਨਾ। ਇਹ ਮੈਂ ਜ਼ਰੂਰ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਤੁਹਾਡੀ ਜ਼ਰੂਰ ਮਦਦ ਹੋਊ।
ਬਈ ਆਹੀ ਚੀਜ਼ ਸੇ ਖਤਮ ਹੋ ਗਈ, ਕਰੀਏ ਕਿ
ਕੋਈ ਨਹੀਂ ਬਾਈ, ਕੋਈ ਨਹੀਂ, ਇਹਦਾ ਵਾਹਿਗੁਰੂ ਅੱਗੇ ਤੋਂ ਵੀ ਮਿਹਰ ਕਰਨੇ ਹਨਾ, ਕਿਉਂਕਿ ਆਪਣੇ ਕੋਲੇ ਭਰਾ ਇੰਨੇ ਕੁ ਦਾਨੀ ਵੀਰ ਬੈਠੇ ਹੁੰਦੇ ਨੇ, ਇਹਦਾ ਪਤਾ ਹੀ ਨਹੀਂ ਪਰਮਾਤਮਾ ਕਦੋਂ ਬੌੜ ਜਾਂਦਾ। ਤੇ ਇਹ ਦੇਖੋ ਜੀ ਪੂਰੀ ਤਰ੍ਹਾਂ ਜਿਹੜਾ ਟਰੈਕਟਰ ਆ ਨਾ ਸਾਰਿਆਂ ਦਾ, ਇਹ ਪੂਰੀ ਤਰ੍ਹਾਂ ਖਤਮ ਹੋ ਗਿਆ। ਤੇ ਅੱਗੇ ਤੋਂ ਵੀ ਕੋਈ ਹੁਣ ਬਾਈ, ਹੁਣ ਮੰਨ ਕੇ ਚੱਲ ਅੱਗੇ ਕੋਈ ਸਾਧਨ ਰੁਕ ਗਿਆ ਹਨਾ, ਕਨੈਕਸ਼ਨ ਹੀ ਟੁੱਟ ਗਿਆ,
ਹਾਂ, ਵੈਸੇ ਤਾਂ ਬਈ ਪੈਸੇ ਜੋਗਰੇ ਵੀ ਹੋਏ।
ਚੱਲ ਕੋਈ ਨਹੀਂ ਬਾਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।